ਚਕੋਕੀ ਮੰਡ ਵਿਖੇ ਅਣਪਛਾਤਿਆਂ ਵੱਲੋਂ ਪ੍ਰਵਾਸੀ ਮਜ਼ਦੂਰ ਦਾ ਕੀਤਾ ਗਿਆ ਕਤਲ। ਬੀਤੀ ਦੇਰ ਰਾਤ ਥਾਣਾ ਢਿਲਵਾਂ ਅਧੀਨ ਆਉਂਦੇ ਪਿੰਡ ਚਕੋਕੀ ਮੰਡ ਵਿਖੇ ਡੇਰੇ ਤੇ ਰਹਿੰਦੇ ਇੱਕ ਪ੍ਰਵਾਸੀ ਮਜ਼ਦੂਰ ਦਾ ਅਣਪਛਾਤਿਆਂ ਵੱਲੋਂ ਤੇਜ਼ ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਡੀਐਸਪੀ kapurthala ਭਰਤ ਭੂਸ਼ਣ ਸੈਣੀ ਤੇ ਥਾਣਾ ਢਿਲਵਾਂ ਮੁਖੀ ਸੁਖਬੀਰ ਸਿੰਘ ਭਾਰੀ ਫੋਰਸ ਸਣੇ ਮੌਕੇ ਤੇ ਪੁੱਜੇ ਅਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਅੰਕਲ ਜੀ, ਕਿਵੇਂ ਵਾਪਰੀ ਘਟਨਾ ਤੇ ਕਦੋਂ ਤੁਸੀਂ ਇਹਨੂੰ ਮਿਲੇ ਸੀ ਪਹਿਲਾਂ?
ਇਹ ਤਾਂ ਹੁਣ ਪਰਮੇਸ਼ਰ ਜਾਣਦਾ। ਰਾਤ ਆ ਮੈਂ ਰੋਟੀ ਲੈ ਕੇ ਆਇਆ 7 ਵਜੇ।
ਅੱਛਾ ਜੀ।
ਤੇ ਰੋਟੀ ਦੇ ਕੇ ਮੈਂ ਚੱਲ ਗਿਆ। ਸੌ ਮੈਨੂੰ ਰਾਤ ਕਹਿਣ ਡਿਆ ਵੀ ਲੇਟ ਕਰ ਦੇਣੇ ਤੂੰ ਆਲੂ ਤੇ ਲੇਬਰ ਲਿਆ ਤੇ ਝੋਨਾ ਲਾਈਏ।
ਝੋਨਾ ਲਾਈਏ।
ਤੇ ਮੈਂ ਸਵੇਰੇ ਨੂੰ ਫੋਨ ਕੀਤਾ ਚਾਹ ਬਣਾ ਕੇ ਲੇਬਰ ਦੀ ਪਿੰਡ, ਤੇ ਇਹਨੇ ਫੋਨ ਨਹੀਂ ਚੱਕਿਆ। ਫੇਰ ਮੈਂ ਲਾਇਆ, ਫੇਰ ਨਹੀਂ ਚੱਕਿਆ। ਫੇਰ ਮੈਂ ਨਾਲ ਲੇਬਰ ਪਿੰਡੋਂ ਲੈ ਕੇ ਤੇ ਇੱਥੇ ਆ ਗਿਆ। ਇੱਥੇ ਆਣ ਕੇ ਵੇਖਿਆ ਤੇ ਲਗਭਗ 5:05 ਦੇ ਲੱਗ ਛਾਗੇ ਇੱਥੇ ਆ ਗਏ ਅਸੀਂ।
ਵੱਡਿਆ ਟੁੱਕਿਆ ਬਹੁਤ ਬੁਰੀ ਹਾਲਤ।
ਠੀਕ ਹੈ।
ਤੇ ਟਾਕੀ ਬਹੁਤ ਜ਼ਿਆਦਾ ਲੱਗੇ,
ਮੌਤ ਹੀ ਹੋਈ ਉਹਦੇ ਨਾਲ।
ਹਾਂਜੀ।
police ਸਵੇਰੇ ਪਹੁੰਚੀ ਹੈ?
ਹਾਂਜੀ, police ਨੂੰ ਫਿਰ ਮੈਂ ਲੰਬੜਦਾਰ ਨੂੰ ਫੋਨ ਕੀਤਾ ਸੀ, ਮਲਕੀਤ ਸਿੰਘ ਨੂੰ। ਮੈਂ ਕਿਹਾ police ਨੂੰ ਫੋਨ ਲਾ ਦੇ।
ਸੂਚਿਤ ਕਰੋ।
ਇਹਨੇ ਫੋਨ ਲਾਇਆ ਤੇ police ਤੋਂ ਉਸੇ ਵੇਲੇ ਆ ਗਈ ਜੀ। ਬਾਕੀ ਹਾਂ ਇਹਦਾ ਸੁੱਖ ਬਹੁਤ ਜ਼ਿਆਦਾ ਹੈ ਸਾਰੇ ਏਰੀਏ ਨੂੰ।
ਮੰਦਾ ਹਾਲ ਹੋ ਜਾਣਾ ਜੀ, ਅਸੀਂ ਵੋਟਾਂ ਦੇ ਰਾਤ ਦਿਨ ਫਿਰਦੇ ਆ।
ਹਰ ਬੰਦਾ ਇਹਨੂੰ ਮਤਲਬ ਬਹੁਤ ਖੁਸ਼ ਹੋ ਕੇ ਮਿਲਦਾ ਹੈ, ਕਿਉਂਕਿ ਇੱਥੇ ਰਹਿੰਦਾ ਇਕੱਲਾ, ਤੇ ਉਹਦੀ ਵਜ੍ਹਾ ਦਾ ਕਰਕੇ ਸਾਰੇ ਲੋਕਾਂ ਨੂੰ ਹੁੰਦਾ ਵੀ ਜੇ ਰਾਤ ਨੂੰ ਬੱਤੀ ਨਹੀਂ ਵੀ ਆਈ, 10 ਮਿੰਟ ਅੱਗੋਂ ਆ ਗਿਆ ਤੇ ਇਹਦੇ ਕੋਲ ਆਣ ਕੇ ਇੱਥੇ ਬਹਿ ਰਹਿੰਦੇ ਹੁੰਦੇ। ਤੇ ਪ੍ਰੇਮ ਬੜਾ ਸਾਰੇ ਲੋਕਾਂ ਦੇ ਨਾਲ ਹੀ ਜ਼ਿਆਦਾ ਹੀ ਹੈਗਾ ਜੀ।
ਹਾਂਜੀ ਸਰ, ਕੀ ਮਾਮਲਾ ਜਿਹੜੀ ਘਟਨਾ ਵਾਪਰੀ ਹੈ, ਤੁਸੀਂ ਆਏ ਹੋ?
ਇਹ ਪ੍ਰਵਾਸੀ ਮਜ਼ਦੂਰ ਸੀ ਜੀ। ਇਹ ਕਰਮ ਸਿੰਘ ਨਾਂ ਦੇ ਜ਼ਿਮੀਂਦਾਰ ਹੈ ਜੀ। ਉਹਨਾਂ ਦੇ ਖੇਤਾਂ ਵਿੱਚ ਪਿਛਲੇ 15-20 ਸਾਲਾਂ ਦੇ ਉੱਤੇ ਇਹ ਮੋਟਰ ਦੇ ਉੱਤੇ ਰਹਿ ਰਿਹਾ ਸੀ ਤੇ ਰਾਤ ਨੂੰ ਕੋਈ ਅਨਨੋਨ ਪਰਸਨਸ ਜਿਹੜੇ ਆ, ਉਹ ਹਥਿਆਰਾਂ ਨਾਲ ਇਹਨੂੰ ਮੌਤ ਦੇ ਘਾਟ ਉਤਾਰ ਗਿਆ। ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜੋ ਵੀ ਰਿਜ਼ਲਟ ਹੋਏਗਾ, ਤੁਹਾਨੂੰ ਦੱਸਾਂਗੇ।
ਠੀਕ ਸਰ, ਆਏ ਹੋ ਤੁਸੀਂ, ਦੇਖਿਆ, ਕੀ ਲੱਗਦਾ ਤੁਹਾਨੂੰ?
ਨਹੀਂ, ਫਿਲਹਾਲ ਤੇ ਜੋ ਵੀ ਹੈ, ਇਹੀ ਲੱਗ ਰਿਹਾ ਕਿ ਜਿਹੜਾ ਵੈਪਨ, ਜਿਹੜਾ ਕਿਸੇ ਤੇਜ਼ ਧਾਰ ਹਥਿਆਰ ਨਾਲ ਜਿਹੜਾ ਆ ਉਹ murder ਕੀਤਾ ਗਿਆ। ਬਾਕੀ ਫਰਦਰ ਦੇਖ ਰਹੇ ਹਾਂ ਜੀ।
ਕਿੰਨੇ ਚਿਰ ਤੋਂ ਇੱਥੇ ਰਹਿ ਰਿਹਾ ਸੀ ਇਹ?
ਇਹ ਕਰੀਬ 15 ਸਾਲ ਤੋਂ ਰਹਿ ਰਿਹਾ ਸੀ ਜੀ।
ਠੀਕ ਹੈ ਸਰ।
ਕਰਮ ਸਿੰਘ ਹੈਗਾ ਕਿ ਇੱਥੋਂ ਦੇ ਚਕੋਕੀ ਪਿੰਡ ਦੇ ਆ, ਉਹਨਾਂ ਦੇ ਖੇਤ ਆ, ਉਹਨਾਂ ਦੇ ਉੱਤੇ ਹੀ ਇਹ ਕੰਮ ਕਰ ਰਿਹਾ ਜੀ।
ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ?
302 ਦਾ ਕੇਸ ਰਜਿਸਟਰ ਕਰ ਰਹੇ ਹਾਂ ਜੀ ਅਨਨੋਨ ਪਰਸਨਸ ਤੇ। ਫਰਦਰ ਟਰਾਈ ਆਪਣਾ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ।
ਠੀਕ ਹੈ ਸਰ। ਹਾਂਜੀ ਸਰ, ਇੱਕ ਇਹ ਤੁਸੀਂ ਲਾਗੇ ਰਹਿੰਦੇ ਤੇ ਕਿਵੇਂ ਮਾਮਲਾ ਹੈ, ਕੀ ਵਾਪਰਿਆ?
ਤੇ ਭਾਜੀ, ਸਵੇਰੇ ਮਲਕੀਤ ਸਿੰਘ ਲੰਬੜਦਾਰ ਨੇ ਫੋਨ ਕੀਤਾ ਵੀ ਸਾਡੇ ਡੇਰੇ ਦੇ ਲਾਗੇ ਨਾ ਇੱਕ ਇਹਨਾਂ ਦਾ ਚਿਰ ਤੋਂ ਬੰਦਾ ਰਹਿੰਦਾ ਇੱਥੇ 15-20 ਸਾਲ ਤੋਂ, ਪਰਿਵਾਰਕ ਮੈਂਬਰ ਵਾਂਗੂ ਰਹਿੰਦਾ ਆ ਤੇ ਉਹਨੂੰ ਵੱਢ ਗਿਆ ਰਾਤ। ਜਦੋਂ ਆ ਕੇ ਵੇਖਿਆ ਵਾ ਤੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਵਾ, ਲੱਥ-ਪੱਥ ਹੋਇਆ ਵਾ। ਫਿਰ SHO ਸਾਹਿਬ ਨੂੰ ਫੋਨ ਲਾਇਆ ਵਾ, ਟੀਮਾਂ ਆਈਆਂ ਵਾ, ਆਪਣਾ ਜਿਹੜਾ ਕਰਨ ਡੀਆਂ ਇਨਵੈਸਟੀਗੇਸ਼ਨ। ਤੇ ਬੜਾ ਮਾੜਾ ਕੰਮ ਆ। ਇੱਥੇ ਮੋਟਰਾਂ ਤੇ ਸਾਰੇ ਹੀ ਰਹਿੰਦੇ, ਸਾਰਿਆਂ ਦਾ ਸੁੱਖ ਸੀਗਾ ਇਹਨੂੰ ਵੀ ਜੇ ਕੋਈ ਨੇ ਪੁੱਛਣਾ ਕੋਈ ਗੱਲਬਾਤ, ਇਹਦੇ ਕਰਕੇ ਚੋਰੀ ਦਾ ਵੀ ਬੜਾ ਬਚਾਅ ਸੀਗਾ ਮੰਡ 'ਚ। ਸਾਰੇ ਹੀ ਅਸੀਂ ਇਕੱਲੇ ਇਕੱਲੇ ਮੋਟਰਾਂ ਤੇ ਰਹਿੰਦੇ। ਬੜਾ ਮਾੜਾ ਕੰਮ ਹੋਇਆ ਵਾ। ਇਹਦੀ ਇਨਵੈਸਟੀਗੇਸ਼ਨ 'ਚ ਪਤਾ ਲੱਗੂ ਕਿ ਕੀ ਗੱਲ ਬਣੀ ਕੀ ਨਹੀਂ। ਉੱਦਾਂ ਦੀ ਲਾਗ ਡਾਟ ਕਿਸੇ ਨਾਲ ਨਹੀਂ ਸੀ, ਇਮਾਨਦਾਰ ਬੰਦਾ ਸੀ, ਧਰਮੀ ਸੀਗਾ।
ਕਿੰਨੇ ਵਜੇ ਪਤਾ ਲੱਗਾ ਇਹ?
ਇਹ 5:30 ਵਜੇ ਲੰਬੜਦਾਰ ਸਾਹਿਬ ਨੇ ਫੋਨ ਕੀਤਾ ਹੋਣਾ ਮੈਨੂੰ ਵੀ ਆਹ ਕੰਮ ਬਣਿਆ।
5:30, 5:30।
ਫਿਰ ਮੈਂ SHO ਸਾਹਿਬ ਨੂੰ ਫੋਨ ਕੀਤਾ ਸੀਗਾ। ਫਿਰ ਆਪਣੀਆਂ ਟੀਮਾਂ ਲੈ ਕੇ ਡੌਗ ਸਪੋਰਟ ਜਾਂ ਡੰਪ ਜਾਂ ਹੋਰ ਜਿਹੜੀ ਜਿਹੜੀ ਹੁੰਦੀ ਲੈ ਕੇ ਆਏ ਆ, ਲੱਗੇ ਆ, ਦੇਖੋ ਕੀ ਨਿਕਲਦਾ, ਕੀ ਗੱਲ ਬਣਦੀ ਹੈ।
ਹਾਂਜੀ ਨੰਬਰਦਾਰ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਘਟਨਾ ਵਾਪਰੀ ਹੈ?
ਘਟਨਾ ਬਹੁਤ ਮਾੜੀ ਹੋਈ ਹੈ ਜੀ। ਇਹ ਬੜੇ ਚਿਰ ਤੋਂ ਇੱਥੇ ਇਹ ਮੁੰਡਾ ਰਹਿ ਰਿਹਾ ਹੈਗਾ ਤੇ ਵਿਚਾਰਾ ਪਰਦੇਸੀ ਸੀਗਾ ਤੇ ਇੱਥੇ ਸਾਨੂੰ ਇੰਨਾ ਜ਼ਿਆਦਾ ਇਹਦਾ ਹੀ ਸਾਡਾ ਸਾਹਮਣੇ ਸਾਡੀ ਰਿਹਾਇਸ਼ ਹੈ, ਇਹਦੇ ਭੈਣ ਭੈਣ ਭੁਣੀਆ ਸਾਡੇ ਖੂਹ ਤੇ ਰਹਿੰਦੇ ਆ। ਇਹਦਾ ਇੰਨਾ ਆਰਾਮ ਸੀ ਤੇ ਲੋਕਾਂ ਸਾਰਿਆਂ ਨੂੰ ਆਲੇ ਦੁਆਲੇ ਵੀ ਚੋਰੀਆਂ ਤੋਂ ਬੜਾ ਬਚਾਅ ਹੈਗਾ। ਤੇ ਇਹ ਹੁਣ ਮਹਾਰਾਜ ਜਾਣਦਾ ਵੀ ਇਹਦੇ ਨਾਲ ਕੀ ਭਾਣਾ ਵਰਤਿਆ ਤੇ ਕੀ ਗੱਲਬਾਤ ਹੋਈ ਆ, ਕੀ ਕਿਸੇ ਨੇ ਰੜਕ ਕੱਢੀ ਆ, ਇਹ ਕੁਦਰਤ ਜਾਣਦੀ ਜੀ, ਪਤਾ ਕੁਛ ਨਹੀਂ ਆ। ਇਹਦੀ ਲਾਗ ਡਾਟ ਕਿਸੇ ਨਾਲ ਨਹੀਂ ਵੈਸੇ। ਹਾਂਜੀ, ਤੇ ਪਰ ਇਹਦਾ ਨਿਆਂ ਹੋਣਾ ਬਾਹਰ, ਇਹਦਾ ਨਾ ਕੋਈ ਨਾ ਕੋਈ ਨਿਚੋੜ ਨਿਕਲਣਾ ਚਾਹੀਦਾ, ਇਹ ਬੰਦੇ ਕਿਹੜੇ ਕਾਰਾ ਕਰਕੇ ਗਏ ਆ। ਇੰਨੀ ਕੁ ਬੇਨਤੀ ਜ਼ਰੂਰੀ ਆ ਤੇ ਬਾਕੀ ਠੀਕ ਹੈ ਜੀ, ਜੋ ਮਹਾਰਾਜ ਕਰਦਾ ਬਸ।
ਹਾਂਜੀ ਅੰਕਲ ਜੀ, ਆਹ ਜਿਹੜਾ ਘਟਨਾ ਵਾਪਰੀ ਹੈ, ਕੌਣ ਸੀ ਤੇ ਕਿੰਨੇ ਚਿਰ ਤੋਂ ਤੁਹਾਡੇ ਕੋਲ ਜਿਹੜਾ ਰਹਿ ਰਿਹਾ ਸੀ?
ਇਹ ਜੀ ਸਾਡੇ ਨਾਲ 14-15 ਸਾਲ ਤੋਂ ਰਿਹਾ ਹੈ ਜੀ।
ਇਹਦਾ ਨਾਂ ਚੰਦਰ ਹੈ।
ਨਾਂ ਇਹਦਾ ਚੰਦਰਾ ਜੀ। ਹਾਂਜੀ।
ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਜਿਹੜੀ ਘਟਨਾ ਵਾਪਰੀ ਹੈ?
ਇਹ ਜੀ ਸਵੇਰੇ ਸਾਡੇ ਵੱਡੇ ਭਾਈ ਸਾਹਿਬ ਆਏ ਆ ਤੇ ਰਾਤ ਦਾ ਕੁਛ ਨੇ ਕੱਦ ਕੀਤਾ ਹੈਗਾ ਤੇ ਇਹ police ਲੈ ਕੇ ਨਾਲ ਆਏ, ਨਾਲ ਸਾਡੀ ਲੇਬਰ ਆਈ ਹੈ ਜੀ ਪਿੰਡੋਂ। ਤੇ ਜਦੋਂ ਆਣ ਕੇ ਵੇਖਿਆ ਇਹ ਵਾਕਾ ਹੋਇਆ ਹੈਗਾ ਜੀ।
ਬਹੁਤ ਜ਼ਿਆਦਾ।
ਤੇ ਡੇਰੇ ਤੇ ਇਕੱਲੇ ਰਹਿੰਦੇ ਸੀ ਇਹ?
ਹਾਂਜੀ, ਡੇਰੇ ਤੇ ਇਕੱਲੇ ਰਹਿੰਦੇ ਸੀ ਰਾਤ ਨੂੰ। ਅਸੀਂ ਰਾਤ ਰੋਟੀ ਦੇ ਕੇ ਚੱਲਣਾ ਨਾ, ਕਈ ਵਾਰੀ ਕਿਹਾ ਹੋਇਆ ਇਹਨਾਂ ਕਹਿੰਦੇ ਅਸੀਂ ਇਕੱਲੇ ਹੀ ਰਹਿਣਾ। ਕੁਦਰਤੀ 14-15 ਸਾਲ ਤੋਂ ਇੱਥੇ ਰਹਿੰਦੇ ਆਪਣੇ ਕੋਲ।
ਕੀ ਲੱਗਦਾ ਤੁਹਾਨੂੰ? ਕੀ ਲੱਗਦਾ ਪਿਆ ਤੁਹਾਨੂੰ?
ਲੱਗਦਾ ਜੀ ਵਾਰਦਾਤ ਹੋਈ ਹੈ।
ਵਾਰਦਾਤ ਹੋਈ ਹੈ ਜੀ, ਹੁਣ ਸਮਝ ਨਹੀਂ ਆ ਰਹੀ ਕੀ ਗੱਲਬਾਤ ਹੋਈ ਹੈ ਜੀ।
ਇਹ ਰੱਬ ਜਾਣਦਾ ਵੀ ਕੀ ਗੱਲਬਾਤ ਦੱਸੋ।
ਮੌਕੇ ਤੇ police ਪਹੁੰਚੀ?
ਪਹੁੰਚ ਗਈ ਜੀ।
ਹਾਂਜੀ ਹਾਂਜੀ, ਪਹੁੰਚ ਗਏ
ਜੀ ਉੱਥੇ।